ਵੀ ਜਾਖੜ ਸਾਹਿਬ, ये बताओ, इधर उधर की बात मत करो, ये बताओ कि झूठ क्यों बोला।
ਜੀ।
ਉਹਨਾਂ ਨੂੰ ਮਾਫੀ ਮੰਗਣੀ ਪਊਗੀ ਪੰਜਾਬ ਦੇ ਲੋਕਾਂ ਕੋਲ, ਨਹੀਂ ਤੇ ਅਸੀਂ ਉਹਨਾਂ ਦਾ ਖਹਿੜਾ ਛੱਡਣ ਵਾਲੇ ਨਹੀਂ ਗੇ।
ਇਹਨਾਂ ਦੇ ਹੁਕਮ ਮੰਨ ਕੇ ਅੱਗੇ ਫੋਟੋ ਲਾਤੀ ਝਾਂਕੀ ਦੇ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਜੀ। ਉਹਨਾਂ ਨੇ ਕਿਹਾ, ਤੁਸੀਂ ਮਜ਼ਾਕ ਕਰੀ ਜਾਂਦੇ ਹੋ, ਇਸ ਨੈਸ਼ਨਲ ਇਵੈਂਟ ਜਿਹਦੇ ਤੁਸੀਂ ਕਰ ਰਹੇ ਹੋ, ਇਹਦੇ ਵਿੱਚ ਇਹਨਾਂ ਦੀ ਤੁਸੀਂ ਤਸਵੀਰ ਕਿਵੇਂ ਲਾਓਗੇ? ਕਹਿੰਦੇ ਜੀ ਤਸਵੀਰ ਤਾਂ ਲੱਗੂਗੀ।
ਜਿਹੜਾ ਉਹਨਾਂ ਨੇ ਗੁੰਮਰਾਹਕੁਨ ਬਿਆਨ ਦਿੱਤਾ ਹੈ, ਪੰਜਾਬ ਦੇ ਸ਼ਹੀਦਾਂ ਦੇ ਨਾਲ ਖੜਨ ਦੀ ਬਜਾਏ ਪੰਜਾਬ ਨਾਲ ਵਿਤਕਰਾ ਕਰ ਰਹੀ ਦੇਸ਼ ਦੀ ਸਰਕਾਰ ਦੇ ਹੱਕ 'ਚ ਖੜੇ ਦਿਖਾਈ ਦਿੱਤੇ ਆ, ਤੇ ਪੰਜਾਬ ਦੇ ਲੋਕ ਤੇ ਸਵਾਲ ਕਰਨਗੇ ਕਿ ਜਾਖੜ ਸਾਹਿਬ ਮਾਫੀ ਮੰਗੋ। ਕੇਂਦਰ ਸਰਕਾਰ ਨੇ ਤਾਂ ਜਦੋਂ ਸਪਸ਼ਟ ਹੀ ਕਰਤਾ ਵੀ ਐਵੇਂ ਦੀ ਕੋਈ ਝਾਂਕੀ ਨਹੀਂ ਆਈ ਕਿ ਜਿੱਥੇ ਸਾਡੇ ਸੀਐਮ ਸਾਹਿਬਾਨਾਂ ਦਾ ਫੋਟੋ ਹੋਵੇ। ਉਹਨਾਂ ਨੇ ਤੇ ਬਿਲਕੁਲ ਮੀਡੀਆ 'ਚ ਆ ਕੇ ਪ੍ਰੈਸ ਕਾਨਫਰੰਸ ਕਰਕੇ ਮਿਨਿਸਟਰੀ ਆਫ ਡਿਫੈਂਸ ਨੇ ਕਰੇ ਔਰ ਇਹਦਾ ਮਤਲਬ ਸਪਸ਼ਟ ਉਹਨਾਂ ਨੇ ਕਹਿਤਾ ਵੀ ਜਾਖੜ ਸਾਹਿਬ ਝੂਠ ਬੋਲ ਰਹੇ, ਪੰਜਾਬ ਸਟੇਟ ਨਾਲ ਵਿਤਕਰਾ ਕੀਤਾ ਆ, ਜਾਖੜ ਸਾਹਿਬ ਨੇ ਝੂਠ ਬੋਲਿਆ ਹੈ। ਤਾਂ ਇਸ ਕਰਕੇ ਅਸੀਂ ਕਹਿੰਦੇ ਜਾਖੜ ਸਾਹਿਬ ਜਾਂ ਮਾਫੀ ਮੰਗੋ ਜਾਂ ਸਬੂਤ ਰੱਖੋ। ਸਰਕਾਰ ਦੇ ਸਕੀਮਸ ਦੀ ਗੱਲ ਆਉਂਦੀ ਆ, ਉਹਦੇ 'ਚ ਵੀ ਇਹ ਕਿਤੇ ਨਾ ਕਿਤੇ ਵਿਤਕਰਾ ਕਰਦੇ ਆ। ਭਾਜਪਾ ਰੂਲਡ ਸਟੇਟਸ ਨੂੰ ਪ੍ਰਾਇਓਰਟੀ ਦਿੱਤੀ ਜਾ ਰਹੀ ਹੈ, ਹਰਿਆਣੇ ਨੂੰ ਲਗਾਤਾਰ ਰਿਪਰੈਜ਼ੈਂਟੇਸ਼ਨ ਮਿਲ ਰਹੀ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਕਹਿੰਦੇ ਸਾਰਿਆਂ ਨੂੰ ਦਿਓ, ਲੇਕਿਨ ਪੰਜਾਬ ਨਾਲ ਧੱਕਾ ਨਾ ਕਰੋ, ਦਿੱਲੀ ਨਾਲ ਧੱਕਾ ਨਾ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. 26 ਜਨਵਰੀ ਮੁੱਦਾ ਬਣਿਆ ਹੋਇਆ ਹੈ ਔਰ 26 ਜਨਵਰੀ ਚ ਦਿੱਲੀ ਪਰੇਡ ਦੇ ਵਿੱਚ ਸ਼ਾਮਲ ਹੋਣ ਵਾਲੀਆਂ ਜਿਹੜੀਆਂ ਝਾਕੀਆਂ ਨੇ, ਉਹਨੂੰ ਲੈ ਕੇ ਪੰਜਾਬ ਦੇ ਵਿੱਚ ਕਾਫੀ ਸਿਆਸਤ ਜਿਹੜੀ ਉਹ ਗਰਮਾਈ ਹੋਈ ਹੈ। ਖਾਸ ਕਰਕੇ ਗੱਲ ਕਰੀਏ ਤਾਂ ਉਸ ਨੂੰ ਲੈ ਕੇ ਪਹਿਲੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇੱਕ ਪੀਸੀ ਕੀਤੀ ਸੀਗੀ, ਫਿਰ ਉਹਦੇ ਬਾਅਦ Sunil Jakhar ਜਿਹੜੇ ਕਿ BJP Punjab ਦੇ ਪ੍ਰਧਾਨ ਨੇ, ਉਹਨਾਂ ਨੇ ਪੀਸੀ ਕਰਕੇ ਜਵਾਬ ਦਿੱਤਾ ਸੀ, ਕਿਹਾ ਕਿ ਉੱਥੇ ਸੀਐਮ ਦਿੱਲੀ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਸੀਐਮ ਜਿਹੜੇ ਨੇ ਭਗਵੰਤ ਮਾਨ, ਉਹਨਾਂ ਦੀਆਂ ਤਸਵੀਰਾਂ ਨਾਲ ਲਾ ਕੇ ਗੱਲ ਕੀਤੀ ਗਈ ਹੈ ਤੇ ਤਾਂ ਕਰਕੇ ਰਿਜੈਕਟ ਹੋਈਆਂ ਨੇ। ਕਾਫੀ ਉਸ ਤੇ ਹੰਗਾਮਾ ਹੋਇਆ, ਪਰ ਹੁਣ ਉਹਦੇ ਵਿੱਚ ਡਿਫੈਂਸ ਮਿਨਿਸਟਰੀ ਆਈ ਹੈ, ਉਹਨਾਂ ਦਾ ਇੱਕ ਖਬਰਾਂ ਨਸ਼ਰ ਹੋਈਆਂ ਨੇ ਜਾਂ ਉਹਨਾਂ ਦਾ ਇੱਕ ਕਹਿ ਸਕਦੇ ਹਾਂ ਕਿ ਉਹਨਾਂ ਦੇ ਵੱਲੋਂ ਇੱਕ ਸਟੇਟਮੈਂਟ ਆਈ ਹੈ ਡਿਫੈਂਸ ਮਿਨਿਸਟਰੀ ਵੱਲੋਂ। ਉਹਨਾਂ ਨੇ ਕਿਹਾ ਹੈ ਕਿ ਆਨਲਾਈਨ ਡਿਸਪਲੇ ਹੋਈਆਂ ਨੇ ਔਰ ਇਸ ਤੇ ਵਿਊਜ਼ ਪਬਲਿਕ ਦੇ ਮੰਗੇ ਗਏ ਸੀਗੇ। 7 ਜਿਹੜੀਆਂ ਆਰਟ ਵਰਕ ਸੀਗੇ ਉਹ ਆਏ ਸੀਗੇ ਪੰਜਾਬ ਵੱਲੋਂ ਤੇ ਉਹਦੇ ਤੇ ਮੰਗਿਆ ਗਿਆ ਸੀ ਸਾਰੇ ਪਬਲਿਕ ਵਿਊਜ਼, ਪਰ ਉਹ ਰਿਜੈਕਟ ਹੋਏ ਨੇ। That is a different thing. ਪਰ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੋਈ ਐਸੀਆਂ ਤਸਵੀਰਾਂ ਮੁੱਖ ਮੰਤਰੀਆਂ ਦੇ ਉਹਦੇ ਤੇ ਨਹੀਂ ਸੀਗੀਆਂ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੀਆਂ ਝਾਕੀਆਂ ਵੀ 6 ਗਈਆਂ ਸੀਗੀਆਂ, ਜਿਹਦੇ ਤੇ ਉਹਨਾਂ ਨੇ ਸਕੂਲਸ ਤੇ ਖਾਸ ਕਰਕੇ ਮੁਹੱਲਾ ਕਲੀਨਿਕਸ ਦੀ ਗੱਲ ਕੀਤੀ ਸੀ, ਉਹ ਵੀ ਰਿਜੈਕਟ ਹੋਈਆਂ ਨੇ। ਕਾਫੀ ਗੱਲਬਾਤ ਹੋਈ, ਖਾਸ ਕਰਕੇ ਪੰਜਾਬ ਦੀ ਝਾਕੀਆਂ ਦੀ ਤਾਂ ਗੱਲ ਹੋ ਰਹੀ ਹੈ ਕਿਉਂਕਿ ਕਿਹਾ ਜਾਂਦਾ ਕਿ ਪੰਜਾਬ ਨੇ ਬਹੁਤ ਸਾਰੀਆਂ ਸ਼ਹੀਦੀਆਂ ਦਿੱਤੀਆਂ, ਆਜ਼ਾਦੀ ਦੇ ਵਿੱਚ ਆਪਣਾ ਇੱਕ ਵੱਡਾ ਹਿੱਸਾ ਪਾਇਆ ਔਰ ਇਹਦਾ ਕਲਚਰ ਜਿਹੜਾ ਬਹੁਤ ਹੀ ਰਿਚ ਹੈਗਾ ਔਰ ਇਹ ਝਾਕੀਆਂ ਜ਼ਰੂਰ ਦੇਸ਼ ਦੇ ਪਰੇਡ ਦੇ ਵਿੱਚ, ਜਿਹੜੀ 26 ਜਨਵਰੀ ਨੂੰ ਹੋਣੀ ਹੈ ਰਿਪਬਲਿਕ ਡੇ ਦੀ, ਉਹਦੇ ਵਿੱਚ ਸ਼ਾਮਲ ਹੋਣੀਆਂ ਚਾਹੀਦੀਆਂ ਸੀ। ਪਰ ਹੁਣ ਇਸ ਤੇ ਕਾਫੀ ਗੱਲਾਂ ਹੋਈਆਂ। ਅੱਜ Malwinder Kang ਨੇ, ਜਿਹੜੇ ਕਿ ਮੁੱਖ ਬੁਲਾਰੇ ਨੇ ਪੰਜਾਬ ਆਮ ਆਦਮੀ ਪਾਰਟੀ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਉਹਨਾਂ ਨੇ ਪੀਸੀ ਕੀਤੀ, ਪ੍ਰੈਸ ਕਾਨਫਰੰਸ ਕੀਤੀ ਹੈ। ਕੰਗ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਤੇ ਆ ਜਿਹੜਾ ਮੁੱਦਾ ਲਗਾਤਾਰ ਭਖਿਆ ਹੋਇਆ ਹੈ, ਪਰ ਗੱਲ ਇੱਥੇ ਆਉਂਦੀ ਹੈ ਕਿ ਤੁਸੀਂ ਵੀ ਅੱਜ ਜਿਸ ਤਰ੍ਹਾਂ ਕਿਹਾ, ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ, ਪਰ ਗੱਲ ਉਹੀ ਹੈ ਕਿ ਜਾਖੜ ਸਾਹਿਬ ਦਾ ਐਵੇਂ ਦਾ ਰੁਖ, ਉਹਦੇ ਬਾਅਦ ਮੁੱਖ ਮੰਤਰੀ ਸਾਹਿਬ ਨੇ ਖਾਸ ਕਰਕੇ ਕਿਹਾ ਹੈ ਕਿ ਤੁਸੀਂ ਹੁਣ ਜਵਾਬ ਕਿਵੇਂ ਦਿਓਗੇ ਪੰਜਾਬ ਦੇ ਲੋਕਾਂ ਨੂੰ?
ਤਾਂ ਡੈਫੀਨਿਟਲੀ ਦੇਖੋ, ਹੁਣ ਤੇ ਜਿਹੜਾ ਉਹਨਾਂ ਦਾ ਜਿਹੜਾ ਬਿਆਨ ਸੀ ਜਾਖੜ ਸਾਹਿਬ ਦਾ, ਪਰਦੇ ਪਾਉਣ ਵਾਲਾ ਝੂਠਾ ਬਿਆਨ, ਉਹਨੂੰ ਤੇ ਭਾਰਤ ਸਰਕਾਰ ਨੇ ਵੀ ਡਿਨਾਈ ਕਰਤਾ। ਡਾਇਰੈਕਟ, ਇਨਡਾਇਰੈਕਟ ਤੌਰ ਤੇ ਉਹਨਾਂ ਨੇ ਦਿਖਾਤਾ ਵੀ ਜਿਹੜੀਆਂ ਝਾਂਕੀਆਂ ਦਾ ਕਨਸੈਪਟ ਆਇਆ, ਉਹਦੇ 'ਚ ਨਾ ਸੀਐਮ ਸਾਹਿਬ ਦੀ ਫੋਟੋ ਹੈ, ਨਾ ਸਾਡੇ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਹੈ। ਸੋ ਅਸੀਂ ਤੇ ਬੜਾ ਸਪਸ਼ਟ ਕਰ ਰਹੇ ਹਾਂ ਵੀ ਜਾਖੜ ਸਾਹਿਬ, ये बताओ, इधर उधर की बात मत करो, ये बताओ कि झूठ क्यों बोला। ਉਹਨਾਂ ਨੂੰ ਮਾਫੀ ਮੰਗਣੀ ਪਊਗੀ ਪੰਜਾਬ ਦੇ ਲੋਕਾਂ ਕੋਲੋਂ, ਨਹੀਂ ਤੇ ਅਸੀਂ ਉਹਨਾਂ ਦਾ ਖਹਿੜਾ ਛੱਡਣ ਵਾਲੇ ਨਹੀਂ ਗੇ, ਕਿਉਂਕਿ ਉਹ ਇੱਕ ਵੱਡੀ ਅਹਿਮ ਪੋਜੀਸ਼ਨ ਤੇ ਹੈ। ਇਸ ਅਹਿਮ ਪੋਜੀਸ਼ਨ ਤੇ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੂੰ ਔਰ ਸਾਡੇ ਮਾਣਯੋਗ ਲੀਡਰ ਸਾਹਿਬਾਨਾਂ ਨੂੰ ਲੈ ਕੇ ਜਿਹੜਾ ਉਹਨਾਂ ਨੇ ਗੁੰਮਰਾਹਕੁਨ ਬਿਆਨ ਦਿੱਤਾ ਹੈ, ਪੰਜਾਬ ਦੇ ਸ਼ਹੀਦਾਂ ਦੇ ਨਾਲ ਖੜਨ ਦੀ ਬਜਾਏ ਪੰਜਾਬ ਨਾਲ ਵਿਤਕਰਾ ਕਰ ਰਹੀ ਦੇਸ਼ ਦੀ ਸਰਕਾਰ ਦੇ ਹੱਕ 'ਚ ਖੜੇ ਦਿਖਾਈ ਦਿੱਤੇ ਆ, ਤੇ ਪੰਜਾਬ ਦੇ ਲੋਕ ਤੇ ਸਵਾਲ ਕਰਨਗੇ ਕਿ ਜਾਖੜ ਸਾਹਿਬ ਮਾਫੀ ਮੰਗੋ।
ਪੰਜਾਬ ਦੇ ਲੋਕ ਤਾਂ ਸਵਾਲ ਕਰਨਗੇ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਗੱਲ ਕਹੀ, ਔਰ ਜਿਹੜੀ ਮਿਨਿਸਟਰੀ ਆਫ ਡਿਫੈਂਸ ਦੀ ਗੱਲ ਕਰੀਏ ਤਾਂ ਕੇਂਦਰ ਦੇ ਤਹਿਤ ਆਉਂਦੀ ਹੈ, ਜਿੱਦਾਂ ਦਾ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਉਹਦੇ ਬਾਅਦ ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬ ਦੇ ਇਲਾਵਾ ਖਾਸ ਕਰਕੇ ਜਿਹੜੀ ਇੱਥੇ ਤਰਥੱਲੀ ਮਚੀ ਹੋਈ ਹੈ ਸਿਆਸਤ ਦੇ ਵਿੱਚ, ਕੇਂਦਰ ਦੀ ਬੀਜੇਪੀ ਨੂੰ ਵੀ ਇਹ ਸਵਾਲ ਤੁਹਾਨੂੰ ਲੋਕਾਂ ਨੂੰ ਜ਼ਰੂਰ ਕਰਨੇ ਚਾਹੀਦੇ ਹੈ ਕਿ ਤੁਸੀਂ ਇਹਨਾਂ ਤੋਂ ਪੁੱਛੋ ਤਾਂ ਸਹੀ ਵੀ ਕਿੱਥੇ ਝਾਕੀਆਂ ਸੀਗੀਆਂ, ਕਿਉਂਕਿ ਤੁਹਾਡੀ ਡਿਫੈਂਸ ਮਿਨਿਸਟਰੀ ਜਿਹੜੀ ਉਹ ਇਸ ਤਰ੍ਹਾਂ ਦੇ ਸਟੇਟਮੈਂਟ ਦੇ ਰਹੀ ਹੈ?
ਨਹੀਂ, ਕੇਂਦਰ ਸਰਕਾਰ ਨੇ ਤਾਂ ਜਦੋਂ ਸਪਸ਼ਟ ਹੀ ਕਰਤਾ ਵੀ ਐਵੇਂ ਦੀ ਕੋਈ ਝਾਂਕੀ ਨਹੀਂ ਆਈ ਕਿ ਜਿੱਥੇ ਸਾਡੇ ਸੀਐਮ ਸਾਹਿਬਾਨਾਂ ਦਾ ਫੋਟੋ ਹੋਵੇ। ਉਹਨਾਂ ਨੇ ਤੇ ਬਿਲਕੁਲ ਮੀਡੀਆ 'ਚ ਆ ਕੇ ਪ੍ਰੈਸ ਕਾਨਫਰੰਸ ਕਰਕੇ ਮਿਨਿਸਟਰੀ ਆਫ ਡਿਫੈਂਸ ਨੇ ਕਰੇ ਔਰ ਇਹਦਾ ਮਤਲਬ ਸਪਸ਼ਟ ਉਹਨਾਂ ਨੇ ਕਹਿਤਾ ਵੀ ਜਾਖੜ ਸਾਹਿਬ ਝੂਠ ਬੋਲ ਰਹੇ। ਹੁਣ ਜਾਖੜ ਸਾਹਿਬ ਦੀ ਵਾਰੀ, ਕਿਉਂਕਿ ਪੰਜਾਬ ਯੂਨਿਟ ਦੇ ਪ੍ਰਧਾਨ ਹੈ, ਪੰਜਾਬ ਦੀਆਂ ਹੀ ਝਾਂਕੀਆਂ ਜਿਹੜੇ ਟੈਬਲਿਊ ਆ ਉਹਨਾਂ ਨੂੰ ਇਗਨੋਰ ਕੀਤਾ ਗਿਆ, ਉਹਨਾਂ ਨੂੰ ਐਕਸਕਲੂਡ ਕੀਤਾ, ਇਨਕਲੂਡ ਨਹੀਂ ਕੀਤਾ, ਉਹਨਾਂ ਨੂੰ ਮਨਜ਼ੂਰ ਨਹੀਂ ਕੀਤਾ। ਪੰਜਾਬ ਦੇ ਸ਼ਹੀਦਾਂ ਦੀਆਂ, ਮਾਈ ਭਾਗੋ ਜੀ ਦੀਆਂ, ਮਹਾਰਾਜਾ ਰਣਜੀਤ ਸਿੰਘ ਜੀ ਦੀਆਂ, ਸੇਮ ਕਨਸੈਪਟ ਉਹ ਗੁਜਰਾਤ ਔਰ ਮਹਾਰਾਸ਼ਟਰ ਵਾਲੇ ਇਨਕਲੂਡ ਕਰ ਲਏ, ਉਹਨਾਂ ਨੇ ਐਕਸੈਪਟ ਕਰ ਲਏ। ਸੋ ਪੰਜਾਬ ਸਟੇਟ ਨਾਲ ਵਿਤਕਰਾ ਕੀਤਾ ਆ, ਜਾਖੜ ਸਾਹਿਬ ਨੇ ਝੂਠ ਬੋਲਿਆ ਹੈ, ਤਾਂ ਇਸ ਕਰਕੇ ਅਸੀਂ ਕਹਿੰਦੇ ਜਾਖੜ ਸਾਹਿਬ ਜਾਂ ਮਾਫੀ ਮੰਗੋ ਜਾਂ ਸਬੂਤ ਰੱਖੋ।
ਪਰ ਡਿਫੈਂਸ ਮਿਨਿਸਟਰੀ ਨੇ ਕਿਹਾ ਕਿ ਅਸੀਂ ਉਹ ਆਨਲਾਈਨ ਪਾਈਆਂ ਸੀ, www gov.in ਕਰਕੇ ਉਸ ਜਿਹੜੀ ਉਹਨਾਂ ਦੀ ਇੱਕ ਵੈਬਸਾਈਟ ਹੈਗੀ ਹੈ, ਉਹ ਹਜੇ ਵੀ ਉੱਥੇ ਪਈਆਂ ਨੇ। ਤੇ ਕੀ ਜਾਖੜ ਸਾਹਿਬ ਨੂੰ ਪਤਾ ਨਹੀਂ ਸੀ ਕਿ ਸਾਡੇ ਗਵਰਨਮੈਂਟ ਨੇ ਜਾਂ ਇੱਕ ਪ੍ਰੋਵੀਜ਼ਨ ਹੈਗਾ ਕਿ ਵੈਬਸਾਈਟ ਇਸ ਤਰ੍ਹਾਂ ਦੀ ਹੈਗੀ ਹੈ ਜਿੱਥੇ ਕਿ ਐਵੇਂ ਦੀਆਂ ਪਾਈਆਂ ਜਾ ਸਕਦੀਆਂ ਔਰ ਉਹ ਹਜੇ ਵੀ ਦੇਖੀਆਂ ਜਾ ਸਕਦੀਆਂ? ਕੀ ਤੁਸੀਂ ਵੀ ਖੁਦ ਦੇਖੀਆਂ ਹੋ?
ਹਾਂ ਹਾਂ, ਉਹ ਤੇ ਆਨਲਾਈਨ ਪਈਆਂ ਜੀ।
ਜੀ।
ਉਹਦੇ ਤੇ ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਦੀ ਫੋਟੋ ਨਹੀਂ ਹੈ, ਸਿਰਫ ਸਾਡੇ ਸ਼ਹੀਦਾਂ ਸੂਰਵੀਰਾਂ ਦੀਆਂ, ਸ਼ਹੀਦ ਆਜਮ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ, ਲਾਲਾ ਲਾਜਪਤ ਰਾਏ ਜੀ, ਈਵਨ ਸਰਾਭਾ ਸਾਹਿਬ ਦੀ, ਕਰਤਾਰ ਔਰ ਊਧਮ ਸਿੰਘ ਜੀ ਦੀ।
ਕਲਚਰ ਨੂੰ ਲੈ ਕੇ ਵੀ, ਭੰਗੜਾ ਵਗੈਰਾ ਨੂੰ ਲੈ ਕੇ ਵੀ ਅੱਛੀਆਂ ਹੈਗੀਆਂ।
ਇਸ ਤੋਂ ਇਲਾਵਾ ਪੰਜਾਬ ਦਾ ਜਿਹੜਾ ਰਿਚ ਕਲਚਰ ਹੈ, ਇਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਸੰਬੰਧਿਤ ਹੈ, ਇੱਕ ਮਾਈ ਭਾਗੋ ਜੀ ਜਿਹੜੇ ਵੂਮਨ ਇੰਪਾਵਰਮੈਂਟ ਦਾ ਪ੍ਰਤੀਕ ਹੈ, ਇਹੀ ਤਮਾਮ ਜਿਹੜੇ ਕੰਸੈਪਟ ਹੈ ਉਹ ਭੇਜੇ ਸੀ ਅਸੀਂ। ਸੋ ਗੱਲ ਤੇ ਆ ਵੀ ਉਹ ਤੇ ਸਾਡੇ ਨਾਲ ਕਰ ਹੀ ਰਿਹਾ ਵਿਤਕਰਾ, ਉਹ ਲਗਾਤਾਰ ਕਰ ਰਿਹਾ, ਫਾਈਨੈਂਸ਼ਲੀ ਆਰਥਿਕ ਤੌਰ ਤੇ ਪੰਜਾਬ ਨੂੰ ਨੁਕਸਾਨ ਪਹੁੰਚਾ ਰਹੇ ਆ, ਗਾਹੇ ਬਗਾਹੇ ਪੰਜਾਬ ਦੇ ਅਧਿਕਾਰਾਂ ਤੇ ਡਾਕੇ ਮਾਰ ਰਹੇ ਆ, ਚਾਹੇ ਉਹ BBMB ਦਾ ਵਿਸ਼ਾ ਹੋਵੇ, ਚਾਹੇ ਚੰਡੀਗੜ੍ਹ 'ਚ ਪੇ ਸਕੇਲ ਲਾਗੂ ਕਰਨ ਦੀ ਗੱਲ ਹੋਵੇ, ਭਾਜਪਾ ਤਾਂ ਧੱਕਾ ਕਰ ਹੀ ਰਹੀ ਹੈ।
ਜੀ ਜੀ।
ਲੇਕਿਨ ਇਹ ਵਾਰ-ਵਾਰ ਜਾਖੜ ਸਾਹਿਬ ਕਹਿੰਦੇ ਜੀ ਮੈਂ ਤੇ ਪੰਜਾਬੀ ਆ, ਮੈਨੂੰ ਮਾਣ ਪੰਜਾਬ ਤੇ ਆ, ਪੰਜਾਬੀਅਤ ਤੇ ਆ। ਉਸ ਜਾਖੜ ਸਾਹਿਬ ਨੇ ਜਿਸ ਤਰੀਕੇ ਨਾਲ ਝੂਠ ਬੋਲਿਆ ਹੈ, ਉਹ ਅਸੀਂ ਜ਼ਰੂਰ ਹੁਣ ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾ ਰਹੇ ਹਾਂ। ਜਾਂ ਤੇ ਜਾਖੜ ਸਾਹਿਬ ਮਾਫੀ ਮੰਗੋ, ਖਹਿੜਾ ਸ਼ਾਨ ਛੱਡਾਂਗੇ, ਜਾਂ ਫਿਰ ਸਬੂਤ ਦਿਓ।
ਜਿਹੜੇ ਦਿੱਲੀ ਦੀਆਂ ਝਾਕੀਆਂ ਨੇ ਉਹ ਵੀ 6 ਗਈਆਂ ਸੀਗੀਆਂ, ਜਿਹਦੇ 'ਚ ਮੁਹੱਲਾ ਕਲੀਨਿਕਸ ਤੇ ਖਾਸ ਕਰਕੇ ਸਕੂਲਸ ਦੀ ਮਤਲਬ ਉਹਨਾਂ ਨੂੰ ਡਿਸਪਲੇ ਕੀਤਾ ਗਿਆ ਸੀਗਾ, ਉਹ ਵੀ ਰਿਜੈਕਟ ਹੋਈਆਂ। ਪਾਰਟਿਕੂਲਰਲੀ ਪੰਜਾਬ ਦੀ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਪਾਰਟਿਕੂਲਰਲੀ ਦਿੱਲੀ ਦੀ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹੀ ਰਿਜੈਕਟ ਹੋਈਆਂ ਨੇ।
ਹਾਂ, ਡੈਫੀਨਿਟਲੀ। ਦੇਖੋ, ਇੱਕ ਪਾਸੇ ਤੇ ਗੁਜਰਾਤ, ਯੂਪੀ, ਉੱਤਰਾਖੰਡ ਜਿੱਥੇ ਬੀਜੇਪੀ ਰੂਲਡ ਗਵਰਨਮੈਂਟਸ, ਉੱਥੇ ਲਗਾਤਾਰ 5 ਸਾਲ ਹੋ ਗਏ ਆ, ਉਹਨਾਂ ਨੂੰ ਹਰ ਸਾਲ ਜਿਹੜਾ ਆ ਉੱਥੇ ਜਗ੍ਹਾ ਮਿਲਦੀ ਆ ਪਰੇਡ 'ਚ, ਹਰ ਸਾਲ ਮਿਲ ਰਹੀ, 5 ਸਾਲ ਤੋਂ ਵੱਧ ਵੀ ਹੋ ਗਏ। ਔਰ ਉਹ ਦੂਜੇ ਪਾਸੇ ਪੰਜਾਬ ਨੂੰ ਲਗਾਤਾਰ ਦੂਸਰੇ ਸਾਲ ਇਗਨੋਰ ਕੀਤਾ, ਦਿੱਲੀ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੁਣ। ਸੋ ਇਹ ਕਿਤੇ ਨਾ ਕਿਤੇ ਪਿਕ ਐਂਡ ਚੂਜ਼ ਦੀ ਗੱਲ ਹੈ, ਜਿੱਥੇ ਇਹਨਾਂ ਦੀਆਂ ਸਰਕਾਰਾਂ ਨਹੀਂ ਉਹਨਾਂ ਨੂੰ ਇਹ ਮਤਲਬ ਇਗਨੋਰ ਕਰ ਰਹੇ, ਹਰ ਤਰੀਕੇ ਨਾਲ ਕਰ ਰਹੇ। ਤੇ ਈਵਨ ਦੋ ਫੰਡਿੰਗ ਦੀ ਗੱਲ ਹੁੰਦੀ ਹੈ, ਕੋਈ ਸਰਕਾਰ ਦੇ ਸਕੀਮਸ ਦੀ ਗੱਲ ਹੁੰਦੀ ਆ, ਉਹਦੇ 'ਚ ਵੀ ਇਹ ਕਿਤੇ ਨਾ ਕਿਤੇ ਵਿਤਕਰਾ ਕਰਦੇ ਆ। ਭਾਜਪਾ ਰੂਲਡ ਸਟੇਟਸ ਨੂੰ ਪ੍ਰਾਇਓਰਟੀ ਦਿੱਤੀ ਜਾ ਰਹੀ ਹੈ, ਹਰਿਆਣੇ ਨੂੰ ਲਗਾਤਾਰ ਰਿਪਰੈਜ਼ੈਂਟੇਸ਼ਨ ਮਿਲ ਰਹੀ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਕਹਿੰਦੇ ਸਾਰਿਆਂ ਨੂੰ ਦਿਓ, ਲੇਕਿਨ ਪੰਜਾਬ ਨਾਲ ਧੱਕਾ ਨਾ ਕਰੋ, ਦਿੱਲੀ ਨਾਲ ਧੱਕਾ ਨਾ ਕਰੋ।
ਜੀ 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 ਜੀ
ਸੋ ਇਹ ਸਾਡਾ ਸਵਾਲ ਹੈ
ਜੀ। ਜਿਹੜੀਆਂ ਝਾਕੀਆਂ ਸੀ, ਕਿਹਾ ਗਿਆ ਸੀ ਕਿ ਜਦੋਂ ਇੱਥੇ 26 ਜਨਵਰੀ ਮਨਾਈ ਜਾਏਗੀ ਸੂਬੇ ਦੇ ਵਿੱਚ, ਪੰਜਾਬ ਦੇ ਵਿੱਚ, ਤਾਂ ਉਹ ਇੱਥੇ ਡਿਸਪਲੇ ਕੀਤੀਆਂ ਜਾਣਗੀਆਂ। ਕੀ ਇਹ ਪੁਖਤਾ ਗੱਲ ਹੈਗੀ ਹੈ ਕਿ ਇੱਥੇ ਕੀਤੀਆਂ ਜਾਣਗੀਆਂ?
ਡੈਫੀਨੇਟਲੀ ਅਸੀਂ ਆਪਣੇ ਮਹਾਨ ਲੋਕਾਂ ਦੀਆਂ ਜਿਹੜੀਆਂ ਟੈਬਲਿਊਜ਼ ਹੈ, ਝਾਂਕੀਆਂ ਹੈ, ਸਾਡਾ ਕਲਚਰ ਹੈ, ਸਾਡੇ ਵਿਰਸਾ ਆ, ਸਾਡੇ ਕੌਮੀ ਸ਼ਹੀਦ। ਅਸੀਂ ਤੇ ਕਹਿੰਦੇ ਨਹੀਂ ਪੰਜਾਬ ਦੀ ਧਰਤੀ ਤੇ ਜੰਮੇ ਆ, ਪਰ ਦੇਸ਼ ਦੇ ਸ਼ਹੀਦ ਹੈ। ਡੈਫੀਨੇਟਲੀ ਅਸੀਂ ਲੁਧਿਆਣੇ ਵੀ PAU ground ਤੇ CM ਸਾਹਿਬ ਖੁਦ ਰਹਿਣਗੇ ਔਰ ਪੰਜਾਬ 'ਚ ਹਰ ਥਾਂ ਤੇ ਡੈਫੀਨੇਟਲੀ ਉਹਨੂੰ ਜਿਹੜਾ ਆ ਉਹ ਝਾਂਕੀਆਂ ਲੋਕਾਂ ਨੂੰ ਦਿਖਾਈਆਂ ਜਾਣ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਇਹ ਸਾਡੇ ਨਾਲ ਸੀਗੇ Malwinder Singh Kang, ਜਿਹੜੇ ਕਿ ਮੁੱਖ ਬੁਲਾਰੇ ਨੇ ਆਮ ਆਦਮੀ ਪਾਰਟੀ ਪੰਜਾਬ ਦੇ। ਉਹਨਾਂ ਨੇ ਕਿਹਾ ਕਿ ਲਗਾਤਾਰ ਬੀਜੇਪੀ ਦੀ ਜਿਹੜੀ ਕੇਂਦਰ ਦੀ ਸਰਕਾਰ ਹੈਗੀ ਹੈ, ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ, ਵਿਤਕਰਾ ਕਰ ਰਹੀ ਹੈ ਔਰ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਝਾਕੀਆਂ ਤੇ ਕੋਈ ਵੀ ਮਤਲਬ ਨਹੀਂ ਸੀਗਾ, ਕਿਉਂਕਿ ਉਹ ਹੁਣ ਤਾਂ ਮਿਨਿਸਟਰੀ ਆਫ ਡਿਫੈਂਸ ਨੇ ਵੀ ਕਹਿ ਦਿੱਤਾ ਹੈ ਕਿ ਕੋਈ ਮੁੱਖ ਮੰਤਰੀ ਪੰਜਾਬ ਜਾਂ ਮੁੱਖ ਮੰਤਰੀ ਦਿੱਲੀ ਦੀ ਤਸਵੀਰ ਜਾਂ ਫੋਟੋ ਲਾਉਣ ਦੀ ਗੱਲ ਨਹੀਂ ਕਹੀ ਗਈ ਸੀਗੀ। ਜਦਕਿ ਦੂਸਰੇ ਪਾਸੇ ਦੇਖਿਆ ਜਾਏ ਤਾਂ ਪੰਜਾਬ ਭਾਜਪਾ ਦੇ ਜਿਹੜੇ ਪ੍ਰਧਾਨ ਨੇ Sunil Jakhar, ਉਹਨਾਂ ਨੇ ਆਪਣੀ ਗੱਲ ਇਸ ਤਰੀਕੇ ਦੇ ਨਾਲ ਰੱਖੀ ਸੀ ਕਿ ਰਿਜੈਕਟ ਹੀ ਤਾਂ ਕਰਕੇ ਕੀਤੀਆਂ ਗਈਆਂ ਸਾਰੀਆਂ ਟੈਬਿਊਜ਼ ਜਾਂ ਫਿਰ ਝਾਕੀਆਂ, ਕਿਉਂਕਿ ਉਸ ਤੇ ਡਿਸਪਲੇ ਕੀਤੀ ਕਰਨ ਦੀ ਗੱਲ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀਆਂ ਫੋਟੋਗ੍ਰਾਫਸ ਉੱਥੇ ਲੱਗਣੀਆਂ ਚਾਹੀਦੀਆਂ। ਪਰ ਹੁਣ ਇਹ ਗੱਲ ਜਿਹੜੀ ਹੈ ਸਿਆਸਤ ਇਸ ਤਰੀਕੇ ਦੇ ਨਾਲ ਮੋੜ ਲੈ ਰਹੀ ਹੈ, ਪਰ ਕਿਤੇ ਨਾ ਕਿਤੇ ਸਿਆਸਤ ਤੋਂ ਉੱਪਰ ਉੱਠ ਕੇ ਜੇ ਗੱਲ ਕੀਤੀ ਜਾਏ ਤਾਂ ਝਾਕੀਆਂ ਲੱਗਣੀਆਂ ਚਾਹੀਦੀਆਂ, ਕਿਉਂਕਿ ਵਾਕਈ ਪੰਜਾਬ ਦਾ ਜਿਹੜਾ ਕਲਚਰ ਹੈਗਾ ਬਹੁਤ ਰਿਚ ਹੈਗਾ ਔਰ ਬਹੁਤ ਵੱਡੇ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਹਿੱਸਾ ਆਜ਼ਾਦੀ ਦੇ ਵਿੱਚ ਪਾਇਆ ਹੈ। ਪਹਿਲੇ ਹੀ ਬਹੁਤ ਧੱਕੇ ਤੇ ਵਿਤਕਰੇ ਦਿੱਲੀ ਨੇ ਕੀਤੇ ਹੈ, ਕੇਂਦਰ ਨੇ ਕੀਤੇ ਹੈ ਹਰ ਵਾਰ ਪੰਜਾਬ ਦੇ ਨਾਲ, ਤੇ ਇਸ ਵਾਰ ਝਾਕੀਆਂ ਦਾ ਇਸ ਤਰੀਕੇ ਦੇ ਨਾਲ ਦੂਸਰੀ ਵਾਰ ਰਿਜੈਕਟ ਹੋਣਾ ਆਪਣੇ ਆਪ ਦੇ ਵਿੱਚ ਸਵਾਲ ਜ਼ਰੂਰ ਖੜੇ ਕਰਦਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।